ਤੇ ਚਾਚੂ ਦਾ ਬਰਥਡੇ ਤੇ ਗੁਰਨਵਾਜ ਦਾ ਬਰਥਡੇ ਦੋਵੇਂ ਇਕੱਠੇ ਸੈਲੀਬ੍ਰੇਟ ਕਰਨੇ ਆ, ਦੋਵਾਂ ਦੀ ਇਕੱਠੀ ਪਾਰਟੀ ਹੋਣੀ ਕੱਲ੍ਹ ਨੂੰ, ਗ੍ਰੈਂਡ ਗ੍ਰੈਂਡ ਪਾਰਟੀ ਹੋਊਗੀ। ਗੁਰਨਵਾਜ, ਹੈਲੋ ਭਾਜੀ।
ਗੁਰਨਵਾਜ ਨੇ ਸਿਰ ਸੁਰ ਨਹਾਤਾ ਇਸ ਵਕਤ ਹੀ।
ਗੁਰਨਵਾਜ, ਹੈਪੀ ਬਰਥਡੇ ਆ ਗਿਆ, ਮੇਰਾ ਬਰਥਡੇ ਆ ਰਹਾ ਹੈ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵਿਪੂ ਬੱਚਾ, ਸਤਿ ਸ੍ਰੀ ਅਕਾਲ ਸ਼ੱਗੂ ਭਾਈ, ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ ਤੁਹਾਨੂੰ ਵੀ, ਸਤਿ ਸ੍ਰੀ ਅਕਾਲ ਪੁੱਤ, ਕਿੱਦਾਂ? ਇਹ ਹੁਣੇ ਅੰਮ੍ਰਿਤਸਰੋਂ ਮੈਂ ਘਰ ਪਹੁੰਚਣ ਡਿਆ ਤੇ ਇੱਧਰ ਲੱਗ ਗਈਆਂ ਲਾਈਟਾਂ ਲੂਈਟਾਂ ਲਾਤੀਆਂ, ਗੁਰਨਵਾਜ ਦਾ ਬਰਥਡੇ ਆ, ਡੈਕੋਰੇਸ਼ਨ ਹੋ ਗਈ ਆ। ਉਹਦਾ ਨਾ ਗਿਫਟ ਤੇ ਕੋਈ ਲਿਆਂਦਾ ਨਹੀਂ ਪੁੱਤ ਆਪਾਂ। ਗੁਰਨਵਾਜ ਦਾ ਗਿਫਟ ਤੇ ਆਪਾਂ ਕੁਛ ਨਹੀਂ ਲੈ ਕੇ ਆਏ। ਹੁਣ ਗੁਰਨਵਾਜ ਦਾ ਸਵੇਰੇ ਹੈਗਾ ਬਰਥਡੇ ਤੇ ਗੁਰਨਵਾਜ ਨੂੰ ਗਿਫਟ ਕੀ ਦੇਣਾ ਆ? ਅਨਹਦ, ਇੱਧਰ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਨਹਦ ਵੱਲੋਂ ਵੀ ਸਤਿ ਸ਼੍ਰੀ ਅਕਾਲ। ਤੇ ਅਨਹਦ ਹੈਗੀ ਬਿਜੀ ਅੱਜ ਥੋੜ੍ਹੀ ਜਿਹੀ, ਹੋਮਵਰਕ ਲੇਟ ਹੋ ਗਿਆ ਅਨਹਦ ਦਾ। ਅਨਹਦ, ਕਿਉਂ ਲੇਟ ਕੀਤਾ?
ਕੱਲ੍ਹ ਟਿਊਸ਼ਨ ਵਾਲੀ ਮੈਮ ਘਰੇ ਨਹੀਂ ਸੀ।
ਕੱਲ੍ਹ ਟਿਊਸ਼ਨ ਤੋਂ ਛੁੱਟੀ ਹੋ ਗਈ ਅਨਹਦ ਦੀ, ਮੈਡਮ ਕਿਤੇ ਗਏ ਸੀਗੇ। ਤੇ ਹੁਣ ਜਾਂਦਿਆਂ ਜਾਂਦਿਆਂ ਸਕੂਲ ਕਿਹੜੇ ਕਿਹੜੇ ਬੱਚੇ ਜਿਹੜੇ ਇਦਾਂ ਹੋਮਵਰਕ ਕਰਦੇ ਰਹੇ ਆ? ਬੋਲ ਅਨਹਦ। ਇੱਕ ਤੇ ਅਨਹਦ ਬੱਚਾ ਕਰਦਾ। ਤੇ ਨਾਲੇ ਸਾਰਿਆਂ ਦਾ thank you, ਤੁਹਾਡਾ ਧੰਨਵਾਦ। ਸਾਰਿਆਂ ਨੇ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਉਹ ਵਿਸ਼ ਭੇਜੀਆਂ ਹੈਗੀਆਂ ਬਰਥਡੇ ਦੀਆਂ ਜਤਿੰਦਰ ਚਾਚੂ ਨੂੰ, ਅਨਹਦ ਦੇ ਚਾਚੂ ਨੂੰ।
ਮੈਂ ਕਹਿੰਦੀ ਮੈਂ ਕੱਲ੍ਹ ਨਹੀਂ ਛੁੱਟੀ ਕਰਨੀ, ਪਰਸੋਂ ਕਰਨੀ ਹੈ।
ਤੇ ਕੱਲ੍ਹ ਨੂੰ ਹੈਗਾ ਗੁਰਨਵਾਜ ਦਾ ਵੀ ਹੈਪੀ ਵਾਲਾ ਬਰਥਡੇ। ਤੇ ਚਾਚੂ ਦਾ ਬਰਥਡੇ ਤੇ ਗੁਰਨਵਾਜ ਦਾ ਬਰਥਡੇ ਦੋਵੇਂ ਇਕੱਠੇ ਸੈਲੀਬ੍ਰੇਟ ਕਰਨੇ ਆ, ਦੋਵਾਂ ਦੀ ਇਕੱਠੀ ਪਾਰਟੀ ਹੋਣੀ ਕੱਲ੍ਹ ਨੂੰ, ਗ੍ਰੈਂਡ ਗ੍ਰੈਂਡ ਪਾਰਟੀ ਹੋਊਗੀ।
ਕੱਲ੍ਹ ਫਿਰ ਜ਼ਿਆਦਾ ਵੱਡੀ ਹੋਣੀ।
ਕੱਲ੍ਹ ਪਾਰਟੀ ਆ ਚਾਚੂ ਦੀ ਵੀ ਤੇ ਗੁਰਨਵਾਜ ਦੀ ਵੀ। ਤੇ ਅਨਹਦ ਕਹਿੰਦੀ ਮੈਂ ਕੱਲ੍ਹ ਸਕੂਲ ਜਾਊਂਗੀ, ਪਰਸੋਂ ਛੁੱਟੀ ਕਰੂੰਗੀ। ਅਨਹਦ, ਇਦਾਂ ਕਿਉਂ?
ਕੱਲ੍ਹ ਰਾਤ ਨੂੰ ਫੰਕਸ਼ਨ ਹੈ, ਫਿਰ ਆਪਾਂ ਪੂਰੀ ਰਾਤ ਸੋਵਾਂਗੇ ਨਹੀਂ, ਸਾਨੂੰ ਨੀਂਦ ਨਹੀਂ ਆਉਣੀ ਫਿਰ।
ਤੇ ਟੈਸਟ ਤੇਰਾ ਅੱਜ ਪਰਸੋਂ ਤੇ ਫਿਰ? ਮੈਡਮ ਨੂੰ ਤੂੰ 11 ਤਰੀਕ ਦਾ ਕਹਿ
ਟੈਸਟ ਆ।
ਮੈਡਮ ਨੂੰ ਤੂੰ 11 ਤਰੀਕ ਦਾ ਕਿਹਾ ਵੀ ਮੈਡਮ ਮੈਨੂੰ 11 ਤਰੀਕ ਨੂੰ ਛੁੱਟੀ ਦੇ ਦਿਓ।
15 ਦਿਨ ਬਾਅਦ।
ਅਨਹਦ, ਐਡਵਾਂਸ ਜੀ ਮੈਡਮ ਨੂੰ ਦੱਸ ਆਈ ਵੀ ਮੈਡਮ ਕਹਿੰਦੀ ਮੇਰੇ ਟਿੱਡੂ ਜਿਹੇ ਭਰਾ ਦਾ ਹੈਪੀ ਬਰਥਡੇ ਆ ਤੇ ਮੈਨੂੰ ਤੁਸੀਂ ਛੁੱਟੀ ਦੇ ਦਿਓ।
ਨਹੀਂ, ਮੈਂ ਕਿਹਾ ਸ਼ਾਇਦ।
ਅੱਛਾ, ਸ਼ਾਇਦ ਕਿਹਾ ਸੀ?
ਹਾਂਜੀ।
ਚੱਲ ਅੱਜ ਵੇਹਨੇ ਮੈਡਮ ਨਾਲ ਤੇਰੀ ਨਾਲ ਗੱਲ ਕਰਕੇ ਜਾ ਕੇ ਵੇਖਦੇ ਆਂ। ਚੱਲੀਏ ਫਿਰ ਆਪਾਂ, ਪਹੁੰਚ ਗਏ ਹੁਣ ਫਿਰ?
ਹਾਂਜੀ, ਆਹ ਵੇਖੋ, ਮੈਂ ਕਾਰਡ ਬਣਾਇਆ ਵਾ।
ਕਿਹਦੇ ਵਾਸਤੇ ਬਣਾਇਆ?
ਅਦਬ ਵਾਸਤੇ।
ਅੱਛਾ, ਆਪਣੀ ਬੈਸਟ ਫਰੈਂਡ ਲਈ? Very good. ਤੇ ਤੂੰ ਟਿੱਡੂ ਦਾ ਬਣਾਉਣ ਡਿਆ ਲੱਗਦਾ ਮੈਨੂੰ।
ਹਾਂਜੀ, ਬਣਾਉਣ ਡਿਆ ਵਾਂ।
ਅਜੇ ਕੰਪਲੀਟ ਨਹੀਂ ਹੋਇਆ?
ਹਾਂ।
ਕਿਦਣ ਕਰੇਗਾ ਕੰਪਲੀਟ?
ਫੋਟੋ ਲੈ ਕੇ ਆਵਾਂਗੇ।
ਅੱਜ ਕਰ ਦੇਂਗਾ ਕੰਪਲੀਟ? ਚੱਲ ਠੀਕ ਹੈ ਫਿਰ।
ਫੋਟੋ ਲੈ ਕੇ ਆਉਣੀ ਪੈਣੀ ਹੈ।
ਫੋਟੋ ਪ੍ਰਿੰਟ ਆਊਟ ਕਢਾ ਲਾਂਗੇ।
ਚਲੋ ਪਹੁੰਚ ਗਏ ਸਕੂਲ ਫਿਰ? ਚਲੋ। ਗੁਰਨਵਾਜ, ਹੈਲੋ ਭਾਜੀ।
ਗੁਰਨਵਾਜ ਨੇ ਸਿਰ ਸੁਰ ਨਹਾਤਾ ਇਸ ਵਕਤ ਹੀ।
ਗੁਰਨਵਾਜ, ਹੈਪੀ ਬਰਥਡੇ ਆ ਗਿਆ, ਮੇਰਾ ਬਰਥਡੇ ਆ ਰਹਾ ਹੈ।
ਗਿਫਟ ਦੀ ਖੇਚਲ ਨਹੀਂ ਕਰਨੀ।
ਭਰਾ ਹੈਂ?
ਉਹ ਵੇਖਣ ਡਿਆ ਕਾਰਟੂਨ।
ਟੀਵੀ ਵੇਖਣ ਡਿਆ, ਉਧਰ ਰੁੱਝਾ ਆ। ਗੁਰਨਵਾਜ, ਅੱਗੇ ਮੈਂ ਆਣ ਕੇ ਆਵਾਜ਼ ਮਾਰੀ, ਮੈਂ ਕਿਹਾ ਸਤਿ ਸ੍ਰੀ ਅਕਾਲ, ਕਹਿੰਦਾ ਬਾਏ। ਵਾਹਿਗੁਰੂ, ਆਹ ਪੰਗਾ ਈ ਇਹਦਾ, ਜਦੋਂ ਕੋਈ ਪ੍ਰੋਗਰਾਮ ਕਰ ਲੋ ਨਾ ਇਹਦਾ ਬਸ।
ਆਹ ਵੇ ਨੋਜੀ ਵੀ ਲਾਲ ਹੋਈ ਜ਼ੁਕਾਮ।
ਅੱਖਾਂ ਵੇ ਥੱਲਿਓਂ ਕਿੱਦਾਂ ਲਾਲ ਹੋਈਆਂ।
ਝੱਟ।
ਇਹਦਾ ਕੰਮ ਹੀ ਇਹੋ ਬਸ, ਪ੍ਰੋਗਰਾਮ ਤੇ ਬਿਮਾਰ। ਕਿਉਂ ਓਏ? ਸਤਿ ਸ੍ਰੀ ਅਕਾਲ। ਮੁੰਡਾ ਬਿਮਾਰ ਕਰਤਾ ਈ। ਹੈਂ?
ਮਾਂ ਦਾ ਕਸੂਰ ਹੈ ਸਾਰਾ।
ਦੱਸਦੀ ਨਹੀਂ।
ਚੰਗੇ ਕੰਮ ਨੂੰ ਭਾਵੇਂ ਨਾਂ ਨਾ ਲਵੇ, ਮਾੜੇ ਕੰਮ ਨੂੰ ਤੇ ਲਈਦਾ।
ਆਹੋ, ਆਹੋ। ਗੁਰਨਵਾਜ।
ਤੇ ਚੱਲ ਤੈਨੂੰ ਕਿਹਾ ਉੱਥੋਂ ਗਾਂਹ ਦੀ।
ਲਿਆਓ ਦਵਾਈ, ਜਾਓ ਗਾਂਹ। ਇਹ ਵੇਖ ਨੋਜੀ ਆਉਣ ਡਈ, ਅੱਖਾਂ ਵੇ ਕਿੱਦਾਂ ਥੱਲੇ ਲਾਲ ਹੋਈਆਂ। ਇਹ ਹੁਣ ਮੈਂ ਤਾਂ Anhad ਚੱਲੇ ਪਿੰਡ, ਤੇ ਪਿੰਡ ਟਿੱਡੂ ਦਾ ਹੈਗਾ ਗੁਰਨਵਾਜ ਦਾ ਹੈਗਾ ਜਨਮ ਦਿਨ।
ਕੱਲ।
ਕੱਲ ਨੂੰ। ਤੇ ਜਦੋਂ ਨੂੰ ਤੁਸੀਂ ਆਹ ਵੀਡੀਓ ਵੇਖਣੀ ਆ, ਉਦੋਂ ਨੂੰ ਉਹਦਾ ਬਰਥਡੇ ਆ ਗਿਆ ਹੋਣਾ।
ਉਦੋਂ ਨੂੰ ਉਹਦਾ ਬਰਥਡੇ ਸੈਲੀਬ੍ਰੇਟ ਕਰਨ ਦੇ ਹੋਣਾ ਸੀ।
ਸੈਲੀਬ੍ਰੇਟ ਤਾਂ ਸ਼ਾਮ ਨੂੰ ਕਰਾਂਗੇ, ਵੀਡੀਓ ਆਪਾਂ ਸਵੇਰੇ ਪਾ ਦੇਣੀ 8 ਵਜੇ।
ਹਾਂਜੀ।
ਤੇ ਹੁਣ ਚੱਲੀਏ?
ਪਾਪਾ, ਕੱਲ ਸਕੂਲੋਂ ਛੁੱਟੀ ਕਰਨੀ ਆ?
ਵੇਖਦੇ ਆਂ ਅੱਜ ਰਾਤ ਨੂੰ ਕਰਕੇ ਸਲਾਹ।
ਵੇਖਦੇ ਨਹੀਂ ਆ, ਕਰਨੀ।
ਹਾਂ, ਚੱਲ ਵੇਖਾਂਗੇ।
ਵੇਖਾਂਗੇ ਨਹੀਂ, ਕਰਨੀ ਆ।
ਨਹੀਂ। ਜਾ ਕੇ ਵੇਖਦੇ ਆਂ ਕੀ ਪ੍ਰੋਗਰਾਮ ਆ, ਫਿਰ ਉਸੇ ਹਿਸਾਬ ਨਾਲ ਛੁੱਟੀ ਦਾ ਬਣਾਉਂਦੇ ਪ੍ਰੋਗਰਾਮ। ਚੱਲੀਏ, ਰੈਡੀ ਆ? ਚੱਲ, ਮੈਂ ਤਾਂ ਮੂੰਹ ਸਿਰ ਬੰਨ੍ਹ ਲਿਆ ਈ। ਤੂੰ ਨਹੀਂ ਬੰਨ੍ਹਣਾ? ਕਿੱਥੇ ਰੱਖੇ ਤੈਨੂੰ ਚੁੰਨੀ ਜਿਹੀ ਫੜਾਈ ਜਿਹੜੀ?
ਅੰਦਰ।
ਮੂੰਹ ਨਹੀਂ ਬੰਨ੍ਹਣਾ ਤੇਰਾ?
ਨਾ।
ਇਦਾਂ ਹੀ? ਚੱਲ ਚੱਲੀਏ ਫਿਰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵਿਪੂ ਬੱਚਾ, ਸਤਿ ਸ੍ਰੀ ਅਕਾਲ ਸ਼ੱਗੂ ਭਾਈ, ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ ਤੁਹਾਨੂੰ ਵੀ, ਸਤਿ ਸ੍ਰੀ ਅਕਾਲ ਪੁੱਤ, ਕਿੱਦਾਂ?
ਵਧੀਆ ਵਧੀਆ।
ਗੁਰਨਵਾਜ ਸਿੰਘ, ਸਤਿ ਸ੍ਰੀ ਅਕਾਲ। ਗੁਰਨਵਾਜ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਾਰੇ ਜਣੇ ਸਤਿ ਸ੍ਰੀ ਅਕਾਲ।
ਲੈ। ਤੇਰੇ ਕੋਲ ਆਈ ਜਾਂਦੇ।
ਇਹਨੂੰ ਇਹ ਚੱਲਣਾ ਜਾਵੇ ਕੋਈ ਕਿਤੇ ਹੁਣ।
ਗੁਰਨਵਾਜ, ਭੂਈ ਆਈ ਤੇਰਾ ਬਰਥਡੇ ਸੈਲੀਬ੍ਰੇਟ ਕਰਨ। ਹੈਂ? ਦੱਸਦਾ ਨਹੀਂ। ਦਵਾਈ ਲੈ ਆ? ਦਵਾਈ ਲੈ ਆ?
ਹੱਥ ਬੜਾ ਸੁੱਟਦੇ।
ਠੀਕ ਆ ਨੋਜੀ ਹੁਣ? ਚੱਲ ਵਧੀਆ, ਸ਼ੁਕਰ। ਖੰਘ ਥੋੜਾ ਟਾਈਮ ਲੈ ਕੇ ਵੀ ਹਟਦੀ ਹੁੰਦੀ। ਹਾਂਜੀ ਪੁੱਤ, ਕਿੱਦਾਂ? ਕਾਇਮ ਹੈ? ਹਾਂ ਮਾਤਾ, ਕਾਇਮ? ਹੈਪੀ ਟੂ
ਗਰਮੀ ਕਿੱਥੇ ਆ? ਗਰਮੀ ਬੜੀ, ਤੁਸੀਂ ਤੁਰ ਕੇ ਆਏ ਨਾ।
ਹੈਪੀ ਟੂ you ਆ ਗਿਆ ਪੋਤਰੇ ਦਾ ਫਿਰ। ਹੈਂ? ਆਵੇ ਬੱਚਾ ਪਾਰਟੀ ਆਉਂਦੇ ਖੇਡਣ ਲੱਗ ਪਈ। ਉਹ ਚੜ੍ਹ ਆਇਆ ਕੱਲਾ ਹੀ, ਉਹ ਵੇਖੋ। ਉਹ ਕਿੱਧਰ ਦੀ ਆ ਗਿਆ ਚੜ੍ਹ ਕੇ ਕੱਲਾ ਹੀ?
ਮਾਸੀ, ਇਹਦਾ ਧਿਆਨ ਰੱਖਿਆ ਕਰੋ, ਕੱਲਾ ਚੜ੍ਹ ਆਇਆ। ਮਾਸੀ, ਸਤਿ ਸ਼੍ਰੀ ਅਕਾਲ। ਓਏ, ਤੂੰ ਕੀ ਆਂਹਦਾ ਹੈ ਗੁਰਨਵਾਜ?
ਉਹ ਵੀ ਆਖਣੇ ਥੱਲੇ ਤਾਰ ਮੈਨੂੰ।
ਓਏ, ਉਹਨੂੰ ਇਹ ਕਦੀ ਇੱਧਰ ਜਾਵਾਂ, ਕਦੀ ਇੱਧਰ ਜਾਵਾਂ। ਉਹ ਬਹਿ ਗਏ ਪਾਣੀ 'ਚ ਆਣ ਕੇ।
ਓਹੋ, ਪਾਣੀ 'ਚ ਬਹਿ ਗਏ।
ਇੱਥੇ ਮੈਂ ਤਾਰਦੀ ਨਹੀਂ ਆ, ਡਰਦੀ ਪਾਣੀ 'ਚ ਤੇ।
ਉਹ ਪਾਣੀ 'ਚ ਬਹਿ ਗਏ, ਉਹਨੂੰ ਵੀ ਚੁੱਕੋ ਹੁਣ।
ਇਹਨੂੰ ਆਂਦਾ ਨਹੀਂ ਆਂਦਾ।
ਹੁਣ ਗੰਦਿਆ, ਤੈਨੂੰ ਕੌਣ ਚੁੱਕੇ ਲਿਬੜੇ ਨੂੰ ਹੁਣ?
ਮੈਂ ਉੱਥੇ ਤਾਰਿਆ ਖੜ ਕੇ ਤੇ ਤਾਂ ਚੜ੍ਹ ਆਇਆ ਫੇਰ।
ਓਏ, ਇਕੱਲਾ ਹੀ ਚੜ੍ਹ ਕੇ ਆ ਗਿਆ ਉਧਰ ਦੀ।
ਹੈ ਬੜੀ ਤੇਜ਼ ਛੁਰਲੀ ਨੂੰ।
ਭੱਜਾ ਮੰਜਾ ਉਹਦਾ ਮਾਸੀ ਕੋਲ ਛਡਾ ਕੇ। ਹੁਣੇ ਨਾ ਥੋੜਾ ਚਿਰ ਪਹਿਲਾਂ ਬਹੁਤ ਜ਼ਿਆਦਾ ਮੀਂਹ ਪੈ ਕੇ ਹਟਿਆ ਤੇ ਹੁਣ ਇੱਧਰ ਨਾਲ ਹੀ ਲੱਗ ਗਈ ਧੁੱਪ ਤੇ ਨਾਲ ਆ ਬਣੀ ਧੁੰਦ ਜੀ ਬਹੁਤ ਜ਼ਿਆਦਾ। ਚਾਰ ਚੁਫੇਰੇ ਇੱਧਰ ਪੂਰੀ ਐ ਬੱਦਲ ਨੀਗਾ, ਇਹ ਧੁੰਦ ਜੀ ਨਹੀਂ ਜਿੱਦਾਂ ਹੁੰਦੀ ਫੌਗ ਜੀ, ਉਹ ਬਣੀ ਇਦਾਂ ਹੀ। ਤੇ ਇਹ ਕਹਿੰਦੇ ਆ ਵੀ ਨਿਸ਼ਾਨੀ ਹੁੰਦੀ ਆ ਗਰਮੀ ਦੀ, ਕਹਿੰਦੇ ਵੀ ਜਦੋਂ ਫੌਗ ਬਣਦੀ ਆ ਨਾ ਇਦਾਂ, ਬਹੁਤ ਜ਼ਿਆਦਾ ਗਰਮੀ ਪੈਂਦੀ ਆ। ਇਹ ਵਾਕਿਆ ਹੀ ਸਹੀ ਗੱਲ ਹੈ? ਮਾੜਾ ਜਿਹਾ ਮੈਸੇਜ ਕਰਕੇ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਵਾਕਿਆ ਹੀ ਗਰਮੀ ਦੀ ਨਿਸ਼ਾਨੀ ਹੈ ਕਿ ਜਾਂ ਮਤਲਬ ਮੈਂ ਹੀ ਗਲਤ ਸੁਣਿਆ। ਇਹ ਹੁਣੇ ਅੰਮ੍ਰਿਤਸਰੋਂ ਮੈਂ ਘਰ ਪਹੁੰਚਣ ਡਿਆ ਤੇ ਇੱਧਰ ਲੱਗ ਗਈਆਂ ਲਾਈਟਾਂ ਲੂਟਾਂ ਲਾਤੀਆਂ। ਗੁਰਨਵਾਜ ਦਾ ਬਰਥਡੇ ਆ, ਡੈਕੋਰੇਸ਼ਨ ਹੋ ਗਈ ਆ। ਬਾਕੀ ਹੁਣ ਵੇਖਦੇ ਘਰੇ ਕੀ ਕਰਨ ਡਈ ਬਾਕੀ ਫੌਜ ਆਪਣੀ। ਲਾਤੀਆਂ ਲਾਈਟਾਂ ਸ਼ਾਈਟਾਂ, ਗੁਰਨਵਾਜ ਦੀ ਗੱਡੀ ਲੱਗੀ ਆ, ਇਧਰੋਂ ਆ ਸਰਦਾਰ ਦੀਆਂ ਲੱਗੀਆਂ ਦੋਵੇਂ ਗੱਡੀਆਂ, ਕੱਢਤੇ ਵੱਟ ਪੂਰੇ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਚਾਚਾ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ?
ਵਧੀਆ, ਤੂੰ ਸੁਣਾ।
ਹੈਲੋ ਬੱਚਾ ਪਾਰਟੀ, ਕਿੱਦਾਂ?
ਬੱਚਾ ਪਾਰਟੀ।
ਓ ਕਿੱਦਾਂ ਮੁੰਡਿਆ? ਸਤਿ ਸ੍ਰੀ ਅਕਾਲ। ਸਾਰੇ ਮਹਿੰਦੀ ਲਾਉਣ ਡਏ, ਗੁਰਨਵਾਜ ਦਾ ਵਿਆਹ ਆ।
ਸਾਰੇ ਡਏ ਮਹਿੰਦੀ ਦਾ।
Anhad, ਇਹ ਕੀ ਹੋਣ ਡਿਆ?
ਹਾਂ।
ਇਦਾਂ ਬੱਚੇ ਥੋੜੀ ਲਾਉਂਦੇ ਇਹੋ ਜਿਹੀਆਂ ਚੀਜ਼ਾਂ।
ਹਾਂ, ਇੱਧਰ।
ਉਹ ਵੇਖ ਲਾ ਵਿਪਲ, ਸਿਆਣਾ ਬੱਚਾ ਕਿ ਨਹੀਂ? ਉਹ ਸਿੰਪਲ ਸਾਦਾ।
ਇੱਧਰ ਸਿਰ ਨੂੰ ਲਾ ਕੇ ਢੱਕਦੀ ਐ।
ਤੇਰੇ ਮੈਂ ਦੋਵੇਂ ਗੁੱਟ ਲਾਹ ਦੇਣੇ ਤੇਰੇ ਮੈਂ।
ਹੈਂ? ਮੈਂ ਕਿਹਾ ਇੱਧਰ ਸਿਰ ਨੂੰ ਲਾ ਕੇ ਢੱਕਦੀ ਐ।
ਕਿੰਨੇ?
ਮੰਮੀ ਤੇਰੀ ਨੇ।
ਅੱਛਾ। ਹਾਂ ਵਿੰਦਰ, ਤੂੰ ਨਹੀਂ ਲਾਈ ਓਏ?
ਉਹਨਾਂ ਹੱਥਾਂ ਨਾਲ ਲਾਈ, ਸਿਰ ਨੂੰ ਨਹੀਂ ਲਾਈ।
ਆਪਾਂ ਨੂੰ ਕੀ ਲੋੜ ਹੈ, ਬੀਬੀਆਂ ਦੇ ਕੰਮ ਹੈ।
ਉਹ ਤੇਰੀ ਵਹੁਟੀ ਤੇ ਲਾਉਣ ਡਈ ਆ ਓਏ।
ਹਾਂ।
ਕਵਲ ਨੇ ਵੀ ਲਾ ਲਈ, ਦੀਪ ਨੇ ਵੀ, ਸਾਰੇ ਤੁਸੀਂ ਤੇ ਲਾਈ ਫਿਰਨ ਡਏ। ਇਹ ਤਾਂ ਪੂਰਾ ਗੁਰਨਵਾਜ ਦਾ ਤੁਸੀਂ ਤੇ ਵਿਆਹ ਹੀ ਬਣਾਇਆ। ਉਹ ਦਰਵਾਜ਼ੇ ਨੇ ਮੈਨੂੰ ਫੜ ਲਿਆ ਜਾ ਉਦੋਂ। ਗੁਰਨਵਾਜ, ਤੂੰ ਕਰਨ
ਜੀ ਬਹਾਨਾ ਜਾਣਾ ਗੁਰਦੁਆਰੇ, ਮਤਲਬ ਸਾਰਿਆਂ ਨੇ ਆਪਣੇ ਵਿੱਚ ਚਾਅ ਨਾ ਪੂਰੇ ਹੋਣ ਡਏ।
ਆਹੋ, ਗੁਰਨਵਾਜ, ਤੇਰਾ ਤਾਂ ਨਾਂ ਹੀ ਲੱਗਣ ਡਿਆ ਵਿੱਚ। ਹੈਂ ਪੁੱਤ? ਓਏ ਗੁਰਨਵਾਜ।
ਉਹ ਪੈਸੇ ਸੁੱਟਣ ਡਿਆ ਪਾੜ ਪਾੜ ਕੇ ਉਧਰ।
ਮੈਨੂੰ ਮਹਿੰਦੀ ਦੋ, ਮੈਂ ਮਹਿੰਦੀ ਲਾਵਾਂ।
ਹੋਰ ਫਿਰ ਵਤਨ ਕਿੱਦਾਂ?
ਵਧੀਆ।
ਠੀਕ ਠਾਕ ਹੈ? ਤੂੰ ਬੜੇ ਸਟਾਈਲ ਸਟੂਲ ਬਦਲਦਾ ਰਹਿੰਦਾ ਅੱਜ ਕੱਲ੍ਹ ਦਾੜੀਆਂ ਦੂੜੀਆਂ ਤੇ।
ਵਧੀਆ ਵਧੀਆ।
ਸਾਰਿਆਂ ਦਾ ਬਦਲਣ ਦੇ।
ਉਹ ਯਾਰ ਯਾਰ ਕਿਵੇਂ ਬਦਲਿਆ ਵਾ।
ਉਹ ਇਹ ਦੂਜਾ ਬਣਿਆ ਵਿੰਦਰ, ਉਹ ਜਿਹੜਾ ਓਏ ਉਹ ਯਾਰ ਉਹ ਪੰਜਾਬੀ ਜਿਹੜਾ ਹੈਗਾ ਰੈਪਰ।
ਆ ਹਾਂ ਬੇਟੀ, ਮੈਨੂੰ ਪਤਾ ਜਿਹੜਾ ਕਾਗਜ਼ ਪੱਗ ਵਾ ਆਹ।
ਨਸੀਬ ਨਸੀਬ ਨਸੀਬ।
ਓਏ, ਉਹਦੇ ਵਰਗਾ ਨਹੀਂ ਬਣਨਾ, ਰਹਿਣ ਦੋ।
ਹਾਂ।
ਨਹੀਂ, ਸੇਮ ਉਹ ਹੀ ਲੱਗਣ ਡਿਆ ਤੂੰ
ਆ ਦੇਖੋ।
ਨਹੀਂ ਨਹੀਂ, ਉਹਦੇ ਵਰਗਾ ਨਹੀਂ ਬਣਨਾ।
ਹੈ। ਗੁਰਨਵਾਜ ਦਾ ਗਿਫਟ ਆ ਵੀ ਗਿਆ, ਬੱਲੇ, ਐਡਵਾਂਸ ਜੀ।
ਨਹੀਂ ਆ ਵੇਲਾ।
ਫੱਬਣ ਦੀ
ਹੋਰ ਸਵੇਰੇ ਕਿੱਥੋਂ ਲੈ ਕੇ ਆਉਣਾ ਮੈਂ?
ਪਾਪਾ ਹੀ ਨਹੀਂ ਲਿਆ ਗਿਫਟ।
ਆਪਾਂ ਕੁਝ ਵੀ ਨਹੀਂ ਲਿਆ ਨਾ।
ਯਾਰ ਪਾਪਾ, ਮੈਂ ਤੁਹਾਨੂੰ ਕਿਹਾ ਫੋਟੋ ਪ੍ਰਿੰਟ ਕਰਾ ਕੇ ਲਿਆਇਓ, ਲਿਆਂਦੀ ਨਹੀਂ ਜੇ।
ਓ ਮਾਈ ਗॉड।
ਯਾਰ ਮੈਂ ਕਾਰਡ ਬਣਾਉਣਾ ਸੀ।
ਚੱਲ ਕਾਰਡ ਉਧਰ ਦੇ ਦਾਂਗੇ ਫੋਟੋ ਤੋਂ ਬਿਨਾਂ ਹੀ।
ਮੈਂ ਵੀ ਮੈਂ ਮਹਿੰਦੀ ਨੂੰ ਪੁੱਛ ਜਾਣੇ ਕੋਲ ਮਹਿੰਦੀ ਮੰਗਾ ਲਈ।
ਗੁਰਨਵਾਜ ਦਾ ਪਾਪਾ ਕਿੱਥੇ ਗਿਆ? ਪਾਕਿਸਤਾਨ ਪੱਗ ਲੈਣ ਗਿਆ?
ਨਹੀਂ, ਪੱਗ ਲੈਣ ਗਏ ਆ।
ਅੱਛਾ, ਮੈਚਿੰਗ ਕਰ ਰਹੀ ਹੋਣੀ ਸਵੇਰੇ ਉਹਨੇ।
ਯੈਸ।
Very good.
ਆਪਣੇ ਆਪ।
ਗੁਰਬਰ, ਮੈਂ ਤੈਨੂੰ
ਗੁਰਨਵਾਜ ਕੀ ਪੈਸੇ ਸੁੱਟੀ ਜਾਣ ਡਿਆ ਤੂੰ? ਗੁਰਨਵਾਜ ਨਹੀਂ ਸਮਝ ਲੱਗਣ ਡਈ।
ਉਹ ਆਰੇ ਲੱਗੇ ਸਟੋਨ ਬਣ ਡਿਆ ਸੀ ਉਹਦਾ।
ਅੱਛਾ, ਨੋਜੀ ਹਟੀ ਇਹਦੀ?
ਗੁਰੂ ਭਾਈ, ਪਾਪਾ ਕੀ ਕਹਿੰਦੇ ਆ?
ਗੁਰਨਵਾਜ, ਨੋਜੀ ਹਟੀ ਪੁੱਤ?
ਉਹ ਪਾਪਾ ਕੀ ਕਹਿੰਦੇ ਆ?
Birthday boy.
Storage ਵੀ ਫੁੱਲ ਹੋਣੀ ਮੇਰੀ।
ਉੱਪਰ ਆ ਗਿਆ ਬਾਅਦ ਚ।
ਉਹ ਬੈਠ ਚ ਹੀ, ਬੈਠ ਚ ਵੇਖ ਭਲਾ।
ਆਨਾ ਦੇ ਉਹਦੇ ਨਾਲ ਜੋੜੇ ਗਲੂ ਨਾ।
ਹਾਂਜੀ।
ਆਰਟੀਫੀਸ਼ੀਅਲ ਜਿਹੜੇ ਹੁੰਦੇ।
ਆ ਮਹਿੰਦੀ ਮੈਂ ਬਣਾਈ ਆ।
ਕਿਹੜੀ?
ਆ ਦੀਦੀ ਨੇ ਮਹਿੰਦੀ ਲਾਈ ਜੇ।
ਆ ਮੈਂ ਵੀ ਲਈ।
ਅੱਛਾ ਜੀ।
ਹਾਂਜੀ।
ਦੀਦੀ ਤੇ ਪੂਰੀ ਕਲਾਕਾਰ ਹੈ ਫਿਰ ਤੇ।
ਕਮਲੇ ਕੰਡ ਤੇ।
ਹਾਂ, ਲਾਈਟਾਂ ਲੱਗ ਗਈਆਂ ਹੀ। ਅਨਹਦ ਟੌਰ ਨਿਕਲ ਆਈ, ਗੁਰਨਵਾਜ ਦਾ ਵਿਆਹ ਆ ਗਿਆ ਜੀ। ਹੈਂ?
ਪਾਪਾ, ਤੂੰ ਕਰਨ ਅੱਜ ਧਮਾਲ ਤੇ ਇੰਨਾ ਤਿਆਰ ਹੋਇਆ ਜਦੋਂ ਵਿਆਹ ਹੁੰਦਾ।
ਹਾਂ, ਤੇ ਹੁਣ ਵੀ ਤੇ ਤਿਆਰ ਹੀ ਹੋਣ ਡਿਆ। ਜਾਵੇ ਕੀ ਕੀਤਾ, ਵੇਖ ਕਿੱਦਾਂ ਹੱਥ ਉੱਤੇ ਲਬੇੜੇ ਆ।
ਨੌ ਵੇ ਲਾਏ ਨਾ।
ਮੈਂ ਲੈ ਯਾਰ
ਆਹੋ।
ਡਰੈਕੂਲਾ ਬਣਿਆ।
ਸਾਰਿਆਂ ਨੇ ਲਾਏ, ਸਾਰਿਆਂ ਨੇ ਲਾ ਵੀ ਦਿੱਤੇ।
ਨਕਲੀ ਲਾਏ।
ਅਨਹਦ ਦੇ ਵੀ ਰਾਤ ਲਾਥੀ ਜਾਣੇ ਆ।
ਮੈਂ ਨਹੀਂ ਲਾਉਣੇ।
ਵਿਪਲ ਆ ਚਲੀਏ।
ਕਿ ਚੱਲੇ ਆ?
ਉਹ ਛੱਡਣ ਨੂੰ ਮਾਲ।
ਅੱਛਾ ਅੱਛਾ ਅੱਛਾ, ਚਲੀਏ ਫਿਰ।
ਚਲੋ।
ਚੰਗਾ ਵੀ, ਬਾਏ ਬਾਏ, ਮਿਲਦੇ ਹਾਂ ਸਵੇਰੇ ਫਿਰ।
ਵਿਪੁਲ।
ਇਹ ਹੁਣੇ ਮੈਂ ਪਹੁੰਚਿਆ ਅੰਮ੍ਰਿਤਸਰੋਂ ਘਰ, ਅਨਹਦ ਨੂੰ ਲੈ ਕੇ ਆਇਆ ਤੇ ਇੱਧਰ ਆਪਾਂ ਸੂਟਾਂ ਦਾ ਸੈਟਅਪ ਜਿਹੜਾ ਆ ਉਹ ਸਾਰਾ ਰੈਡੀ ਕਰ ਲਿਆ ਤੇ ਇਹ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਜਿਹੜੀ ਲੱਗੇ ਆਪਾਂ ਬਣਾਉਣ, ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ। ਇਹ ਤੁਸੀਂ ਵੇਖ ਸਕਦੇ ਜੀ ਮੇਰੇ ਅਨਹਦ ਆਰਟਸ ਬੁਟੀਕ ਚੈਨਲ ਦੇ ਉੱਤੇ ਆ ਸਾਰਾ ਆਪਾਂ ਪਿੱਛੇ ਸੈਟਅਪ ਜਿਹੜਾ ਸੈੱਟ ਕਰ ਲਿਆ ਆਪਣਾ। ਆਹ ਲੱਗੇ ਆਪਾਂ ਬਣਾਉਣ ਵੀਡੀਓ ਇਹਨਾਂ ਦੀ। ਇਹ ਸੂਟ ਆਉਣਗੇ ਜਾਰਜੱਟ ਦੇ ਇਸ ਵਾਰੀ। ਆਹ ਇੱਕ ਸੂਟ ਪੁਰਾਣਾ ਵਿੱਚ ਡਿਜ਼ਾਈਨ ਆ, ਬਾਕੀ ਸਾਰੇ ਜਿਹੜੇ ਆ ਉਹ ਵੇਖਣ ਲਈ ਤੁਹਾਨੂੰ YouTube channel ਨੂੰ ਸਬਸਕ੍ਰਾਈਬ ਕਰਨਾ ਪਊਗਾ ਸਾਡੇ ਨੂੰ, ਅਨਹਦ ਆਰਟਸ ਬੁਟੀਕ ਚੈਨਲ ਨੂੰ। ਇਹਦੇ ਥੱਲੇ ਜਿੰਨੇ ਵੀ ਸੂਟ ਮਿਲਣਗੇ ਤੁਹਾਨੂੰ ਸਾਰੇ ਟੌਪ ਦੇ ਹੀ ਮਿਲਣਗੇ ਤੇ ਐਂਡ ਤੱਕ ਵੇਖਿਓ ਵੀਡੀਓ ਇਹ YouTube channel ਦੇ ਉੱਤੇ ਅਨਹਦ ਆਰਟਸ ਬੁਟੀਕ ਤੇ। ਚੈਨਲ ਦਾ ਮੈਂ ਲਿੰਕ ਪਾ ਦੂੰਗਾ ਵਿੱਚ, ਸਾਰੇ ਜਣੇ ਐਡ ਹੋ ਜਿਓ ਤੇ ਸੋਹਣੇ ਸੋਹਣੇ ਸੂਟ ਜਿਹੜੇ ਆ ਉਹ ਤੁਹਾਨੂੰ ਮੈਂ ਦਿਖਾਊਂਗਾ ਇਹਦੇ ਵਿੱਚ। ਮੋਟੂ, ਤੂੰ ਕਰਨ ਡਿਆ ਓਏ?
ਮੈਂ ਨੇਲ ਪੇਂਟ ਰਿਮੂਵਰ ਲੱਭਣ ਡਿਆ, ਮੈਂ ਨੇਲ ਪੇਂਟ ਲਾ ਲਈ, ਮੈਨੂੰ ਲੱਗਦਾ ਸੋਹਣਾ ਲੱਗੂ, ਕਿੱਡਾ ਭੈੜਾ ਲੱਗਣ ਡਿਆ।
ਪੰਗੇ ਕਿਉਂ ਲੈਣਾ ਹੁੰਦਾ ਪਹਿਲਾਂ ਇਹੋ ਜਿਹੇ ਪੁੱਠੇ ਸਿੱਧੇ? ਪਹਿਲਾਂ ਨੇਲ ਕਿਉਂ ਲਾਏ?
ਨੇਲ ਨਹੀਂ, ਨੇਲ ਪੇਂਟ।
ਮੈਂ ਉਹੀ ਪੁੱਛਣਾ, ਪਹਿਲਾਂ ਨੇਲ ਹੀ ਕਿਉਂ ਲਾਏ?
ਨੇਲ ਤੇ ਵਧੀਆ ਲੱਗਣ ਦੇ ਮੈਨੂੰ।
ਬਹੁਤ ਕੇ ਬੱਚੇ ਨਹੀਂ ਇਹੋ ਜਿਹੇ ਪੰਗੇ ਲੈਂਦੇ ਹੁੰਦੇ, ਲੱਗੀ ਸਮਝ? ਦਿਖਾ ਦੇ। ਛੀ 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 ਛੀ, ਭੂਤ ਹੀ ਲੱਗਣ ਡਿਆ ਨਾ ਅੰਦਰ ਹੀ।
ਗੰਦੇ।
ਤੇ ਟਿੱਡੂ ਦੇ ਜਨਮ ਦਿਨ ਦੀ ਤਿਆਰੀ ਹੈ ਫਿਰ?
ਯਾਰ, ਤੁਸੀਂ ਫੋਟੋਆਂ ਨਹੀਂ ਲੈ ਕੇ ਆਏ।
ਫੋਟੋਆਂ ਪੁੱਤ ਬਾਅਦ ਚ ਲੈ ਆਵਾਂਗੇ। ਉਹਦਾ ਨਾ ਤਾਂ ਗਿਫਟ ਤੇ ਕੋਈ ਲਿਆਂਦਾ ਨਹੀਂ ਪੁੱਤ ਆਪਾਂ। ਗੁਰਨਵਾਜ ਦਾ ਗਿਫਟ ਤੇ ਆਪਾਂ ਕੁਛ ਨਹੀਂ ਲੈ ਕੇ ਆਏ। ਹੁਣ ਗੁਰਨਵਾਜ ਦਾ ਸਵੇਰੇ ਹੈਗਾ ਬਰਥਡੇ ਤੇ ਗੁਰਨਵਾਜ ਨੂੰ ਗਿਫਟ ਕੀ ਦੇਣਾ ਆ? ਅਨਹਦ, ਇੱਧਰ ਆ। ਕੀ ਦਈਏ ਗਿਫਟ? ਗਿਫਟ ਤੇ ਆਪਾਂ ਕੁਛ ਲੈ ਕੇ ਨਹੀਂ ਹੈਂ?
ਬਾਲ ਦੇ ਦੋ।
ਗਿਫਟ ਤੇ ਆਪਾਂ ਕੁਛ ਲੈ ਕੇ ਨਹੀਂ ਆਏ ਯਾਰ।
ਬਾਲ ਦੇ ਦੋ, ਬਾਲ ਗੁਰਨਵਾਜ ਇੱਥੇ ਛੱਡ ਗਿਆ ਆਪਣੀ।
ਚੱਲ ਠੀਕ ਹੈ ਫਿਰ, ਬਾਲ ਲੈ ਜਾ ਫਿਰ, ਰੈਡੀ ਕਰ ਲਾ। ਫਿਰ ਆਪਾਂ ਇਹ ਵੀਡੀਓ ਹੁਣ ਇੱਥੇ ਕਰੀਏ ਐਂਡ ਤੇ ਸਵੇਰੇ ਆਪਾਂ ਤੁਹਾਨੂੰ ਵਿਖਾਵਾਂਗੇ ਵਲੌਗ ਦੀ ਨਵੀਂ ਵੀਡੀਓ। ਤੇ ਫਿਰ ਮਿਲਦੇ ਹਾਂ ਜੀ ਸਵੇਰੇ ਤੁਹਾਨੂੰ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਤੇ thank you ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਕੱਲ੍ਹ ਆਪਾਂ ਨੂੰ ਵਿਸ਼ ਕੀਤੀਆਂ ਹੈਗੀਆਂ ਅਨਹਦ ਦੇ ਚਾਚੇ ਦੇ ਬਰਥਡੇ ਦੀਆਂ। ਤੇ ਹੁਣ Gurniwaz De Birthday ਦੀਆਂ ਵੀ ਵਿਸ਼ ਆਉਣਗੀਆਂ, ਉਹਨਾਂ ਲਈ ਐਡਵਾਂਸ ਤੁਹਾਨੂੰ ਸਾਰਿਆਂ ਨੂੰ thank you. ਤੇ ਮਿਲਦੇ ਹਾਂ ਜੀ ਸਵੇਰੇ ਤੁਹਾਨੂੰ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ ਜੀ, ਬਾਏ ਜੀ।